ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਗੱਲ ਆਪਾਂ ਕਰਦੇ ਹਾਂ ਜੀ, ਜਦੋਂ ਪਹਿਲਾਂ ਟਾਈਮ ਹੁੰਦਾ ਸੀ ਨਾ, ਜਾਂ ਤਾਂ ਇੱਕ ਦੂਜੇ ਦੇ ਜਦੋਂ ਲੜਾਈ ਹੁੰਦੀ ਸੀ ਨਾ, ਇੱਕ ਦੂਜੇ ਦੇ ਸਿਰ ਪਾੜ ਜਾਂਦੇ ਹੁੰਦੇ ਸੀ ਗਲੀਆਂ ਦੇ ਵਿੱਚ। ਜਦੋਂ ਬਹੁਤ ਟਾਈਮ ਪਹਿਲਾਂ ਦੀ ਗੱਲ ਆ, ਅਤੇ ਜਦੋਂ ਮੈਂ ਕੋਈ ਚੌਥੀ ਪੰਜਵੀਂ ਕਲਾਸ 'ਚ ਪੜ੍ਹਦੀ ਸੀ ਅਤੇ ਸਾਡੇ ਉੱਥੇ ਲਾਗੇ ਲੜਾਈ ਹੋਈ, ਤਾਂ ਉਹਨਾਂ ਨੇ ਜੀ ਇੱਕ ਦੂਜੇ ਦੇ ਸਿਰ ਪਾੜ ਤੇ। ਉਹ ਬੰਦਾ ਵੀ ਇੰਨਾ ਡ ਨਿਡਰ ਸੀ, ਉਹ ਉੱਥੇ ਦਾ ਉੱਥੇ ਖੜ੍ਹਾ ਰਿਹਾ, ਉਹ ਨਹੀਂ ਡਰਿਆ। ਉਹ ਕਹਿੰਦਾ ਕੋਈ ਨਾ, ਪੁਲਿਸ ਆਊਗੀ ਤਾਂ ਮੈਨੂੰ ਲੈ ਵੀ ਜਾਊਗੀ, ਕੋਈ ਗੱਲ ਨਹੀਂ। ਪਹਿਲਾਂ ਲੜਾਈਆਂ ਜੀ ਇੱਦਾਂ ਦੀਆਂ ਹੁੰਦੀਆਂ ਸੀ, ਖੂਨ ਖਰਾਬੇ ਹੋ ਜਾਂਦੇ ਹੁੰਦੇ ਸੀਗੇ। ਅਤੇ ਅੱਜ ਕੱਲ੍ਹ ਲੜਾਈਆਂ ਤਾਂ ਚਲੋ ਅੱਜ ਕੱਲ੍ਹ ਵੀ ਹੁੰਦੀਆਂ, ਖੂਨ ਖਰਾਬਾ ਸ਼ਾਇਦ ਅੱਗੇ ਨਾਲੋਂ ਜ਼ਿਆਦਾ ਹੀ ਹੁੰਦਾ ਆ। ਅਤੇ ਹੁਣ ਜਿਹੜੀਆਂ ਲੜਾਈਆਂ ਆ ਅੱਜ ਕੱਲ੍ਹ, ਇਹ ਰਹਿ ਗਈਆਂ ਆ ਜੀ ਫੋਨਾਂ 'ਤੇ, ਵਟਸਐਪ 'ਤੇ, ਸਟੇਟਸਾਂ 'ਤੇ। ਕਈ ਤਾਂ ਸਟੇਟਸ ਲਾ ਕੇ ਆਪਣੀਆਂ ਲੜਾਈਆਂ ਲੜ ਲੈਂਦੇ ਆ ਅਤੇ ਕਈ ਫੋਨਾਂ 'ਤੇ ਵੀ ਲੜ ਲੈਂਦੇ ਆ। ਪਰ ਸ਼ੁਕਰ ਕਰਦੇ ਆ ਵੀ ਚਲੋ ਸਿਰ ਪਾਟਣ ਤੋਂ ਬਚ ਗਏ, ਜੇ ਆਹਮੋ ਸਾਹਮਣੇ ਹੁੰਦੇ ਤਾਂ ਮੈਂ ਕਹਿੰਦੀ ਸਿਰ ਪਾਟ ਜਾਣੇ ਸੀਗੇ। ਅਤੇ ਕਈ ਤਾਂ ਸਟੇਟਸ ਲਾ ਲਾ ਕੇ ਲੜਾਈਆਂ ਲੜ ਲੈਂਦੇ ਆ, ਲੈ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਉਹ ਫਲਾਨਾ ਇੱਦਾਂ ਕਰ ਲਿਓ ਹੈਂ। ਇਹ ਮੈਂ ਬਹੁਤ ਚੀਜ਼ਾਂ ਇੱਦਾਂ ਦੇਖਦੀ ਰਹਿੰਦੀ ਹਾਂ। ਮੈਂ ਕਹਿੰਦੀ ਆਪਾਂ ਨੂੰ ਸਟੇਟਸ ਉੱਦਾਂ ਦਾ ਲਾਉਣਾ ਚਾਹੀਦਾ ਆ ਵੀ ਜਿਹੜਾ ਕਿਸੇ ਨੂੰ ਦੁੱਖ ਨਾ ਹੋਵੇ, ਅਗਲਾ ਪੜ੍ਹ ਕੇ ਵੀ ਹੈ ਨਾ ਖੁਸ਼ ਹੋਵੇ। ਆਪਾਂ ਨੂੰ ਸਟੇਟਸ ਇੱਦਾਂ ਦਾ ਹੀ ਲਾਉਣਾ ਚਾਹੀਦਾ ਆ। ਪਰ ਮੇਰੇ ਕੋਲ ਵੀ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਆ, ਕਈ ਵਾਰੀ ਆਪਣੇ ਕੋਲ ਭੈਣ ਭਰਾਵਾਂ ਨੂੰ ਗੱਲ ਕਹਿ ਹੋ ਜਾਂਦੀ ਆ, ਤਾਂ ਪਰ ਇਹ ਗੱਲ ਸਾਨੂੰ ਨਹੀਂ ਕਹਿਣੀ ਚਾਹੀਦੀ ਅਤੇ ਆਪਣੇ ਆਪ ਨੂੰ ਵੀ ਗਿਲਟੀ ਫੀਲ ਮਹਿਸੂਸ ਹੁੰਦਾ ਆ। ਇਸ ਲਈ ਹੈ ਨਾ ਵੀ ਨਹੀਂ ਚੰਗਾ ਲੱਗਦਾ ਹੈਗਾ ਵੀ ਸਾਡੀ ਇੰਨੀ ਕੁ ਗੱਲ ਕਰਨ ਦੇ ਨਾਲ ਕਿਸੇ ਭੈਣ ਭਰਾ ਨੂੰ ਖਰੇ ਕਿੰਨਾ ਕੁ ਦੁੱਖ ਲੱਗਦਾ ਹੋਊਗਾ, ਹੈ ਨਾ। ਪਰ ਆਪਾਂ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਆਪਾਂ ਕਰ ਲੈਂਦੇ ਹਾਂ। ਪਰ ਅਤੇ ਫਿਰ ਕਹਿੰਦੇ ਹੁੰਦੇ ਆ, ਜਿਹੜਾ ਭਾਂਡਾ ਇੱਕ ਦੇ ਸਿਰ ਹੀ ਫੁੱਟ ਜਾਂਦਾ ਆ ਸਾਰਾ, ਅਤੇ ਗੱਲਾਂ ਤਾਂ ਆਪਾਂ ਸਾਰੇ ਹੀ ਕਰਦੇ ਹਾਂ, ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਗੱਲ ਤਾਂ ਇਹੀ ਕਰਦੀ ਸੀ ਵੀ ਅੱਜ ਕੱਲ੍ਹ ਜਿਹੜੀਆਂ ਲੜਾਈਆਂ ਨਾ ਫੋਨਾਂ 'ਤੇ ਆ, ਉਸੇ ਵੇਲੇ ਆਪਾਂ ਨਾਲ ਦੀ ਨਾਲ ਫੋਨ ਲਾ ਲੈਂਦੇ ਹਾਂ। ਅਸੀਂ ਵੀ ਇੱਦਾਂ ਹੀ ਕਰਦੇ, ਮੈਂ ਕਿਹੜਾ ਘੱਟ ਆ, ਮੈਂ ਵੀ ਫੋਨ ਲਾ ਲੈਂਦੀ ਫਟਾਫਟ ਵੀ ਲੈ ਇੱਦਾਂ ਕੀਤਾ, ਇੱਦਾਂ ਕੀਤਾ। ਅਤੇ ਪਰ ਇੰਨਾ ਆ ਵੀ ਅੱਗੇ ਨਾਲੋਂ ਬਹੁਤ ਵਧੀਆ ਆ। ਫਿਰ ਵੀ ਜਿਹੜੀ ਫੋਨ 'ਤੇ ਲੜਾਈ ਆ ਨਾ, ਇਹ ਸਿਰ ਪਾਟਣ ਤੋਂ ਜਿਹੜੀ ਹੈ ਬਚ ਜਾਂਦੀ ਆ। ਪਰ ਜਿਹੜੀਆਂ ਗੱਲਾਂ ਆ ਨਾ, ਜਿਹੜੇ ਕਹਿੰਦੇ ਹੁੰਦੇ ਇੱਕ ਦਿਲ ਨੂੰ ਦਿਲ ਨੂੰ ਸੱਟ ਵੱਜਦੀ ਆ, ਉਹ ਬਹੁਤ ਖਤਰਨਾਕ ਹੁੰਦੀ ਆ। ਅਤੇ ਆਪਾਂ ਗੱਲਾਂ ਤਾਂ ਇਹ ਫੋਨਾਂ 'ਤੇ ਕਰ ਲੈਂਦੇ, ਲੜਾਈਆਂ ਕਰ ਲੈਂਦੇ ਹਾਂ, ਪਰ ਜਿਹੜੀ ਦਿਲ ਦੀ ਸੱਟ ਆ ਉਹ ਕਦੇ ਵੀ ਨਹੀਂ ਕਹਿੰਦੇ ਮਿਟਦੀ ਨਹੀਂ। ਉਹ ਭੈਣ ਭਰਾ ਦੀ ਗੱਲ ਜਿਹੜੀ ਆ ਯਾਦ ਰਹਿੰਦੀ ਆ। ਅਤੇ ਕਹਿੰਦੇ ਹੁੰਦੇ ਭੁੱਲ ਭੁਲੇਖੇ ਚਲੋ ਜੇ ਗੱਲ ਕਿਸੇ ਮੂੰਹ 'ਚੋਂ ਨਿਕਲ ਵੀ ਜਾਵੇ ਤਾਂ ਉਹਨੂੰ ਐਡੀ ਵੀ ਨਹੀਂ ਲੈਣਾ ਚਾਹੀਦਾ, ਹੈ ਨਾ। ਕਹਿੰਦੇ ਹੁੰਦੇ ਗੱਲਾਂ ਨੋਰਮਲ ਕਈ ਵਾਰੀ ਕਰਦੇ ਕਰਦੇ ਇੱਦਾਂ ਦੀ ਗੱਲ ਹੋ ਜਾਂਦੀ ਆ, ਪਰ ਅਗਲੇ ਦਾ ਇਰਾਦਾ ਨਹੀਂ ਸ਼ਾਇਦ ਇਹ ਹੁੰਦਾ, ਪਰ ਉਸ ਗੱਲ ਨੂੰ ਉਸ ਤਰੀਕੇ ਦੇ ਨਾਲ ਅਗਲੇ ਦੇ ਮੂਹਰੇ ਕੀਤਾ ਜਾਂਦਾ ਆ ਵੀ ਸ਼ਾਇਦ ਵੀ ਇਹਨੇ ਇਹ ਗੱਲ ਕੀਤੀ ਆ, ਹੈ ਨਾ, ਵੀ ਤਾਂ ਕਰਕੇ। ਪਰ ਨਹੀਂ, ਕੋਈ ਭੈਣ ਭਰਾ ਇੱਕ ਦੂਜੇ ਦੇ ਦ ਕਹਿੰਦੇ ਹੁੰਦੇ ਦੁੱਖ ਵਿੱਚ ਸੁਖੀ ਨਹੀਂ ਹੁੰਦਾ, ਕੋਈ ਖੁਸ਼ ਨਹੀਂ ਹੁੰਦਾ ਹੈਗਾ। ਹਰ ਇੱਕ ਭੈਣ ਭਰਾ ਆਪਣੇ ਦੂਜੇ ਭੈਣ ਭਰਾਵਾਂ ਦੇ ਨਾਲ ਦੁੱਖ ਵਿੱਚ ਦੁਖੀ ਅਤੇ ਖੁਸ਼ੀ ਵਿੱਚ ਖੁਸ਼ ਹੁੰਦਾ ਆ।
ਇੱਦਾਂ ਦੀ ਗੱਲ ਨਹੀਂ ਹੁੰਦੀ, ਹੈ ਨਾ। ਤੁਸੀਂ ਵੀ ਜੇ ਕੋਈ ਗੱਲ ਹੁੰਦੀ ਆ, ਆਪਣੇ ਬੈਠ ਕੇ ਇਸ ਚੀਜ਼ ਨੂੰ ਕੱਢ ਲਿਆ ਕਰੋ। ਇੱਕ ਤਾਂ ਗਰਮੀ ਵੀ ਬਹੁਤ ਆ, ਮੈਨੂੰ ਹੁਣ ਗਰਮੀ ਵਿੱਚ video ਬਣਾਉਣੀ ਪੈਂਦੀ ਆ, ਉੱਤੋਂ ਪੱਖਾ ਵੀ ਨਹੀਂ ਚਲਾ ਸਕਦੀ ਕਿਉਂਕਿ ਪੱਖੇ ਦਾ ਫਿਰ ਆਵਾਜ਼ ਵਿੱਚ ਬਹੁਤ ਆਉਂਦੀ ਆ, ਅਤੇ ਇਸ ਕਰਕੇ ਮੈਂ ਇੱਦਾਂ ਪਸੀਨੋ ਪਸੀਨੀ ਹੋਈ ਪਈ ਹਾਂ ਹੁਣ ਬਹੁਤ ਜ਼ਿਆਦਾ। ਅਤੇ ਮੈਂ ਕੌਣ ਕੌਣ ਮੇਰੀ ਗੱਲ ਦੇ ਨਾਲ ਸਹਿਮਤ ਆ ਵੀ ਸਿਰ ਪ ਪਾਟਣ ਤੋਂ ਜਿਹੜੇ ਬਚ ਗਏ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਨਹੀਂ ਤਾਂ ਕੁਛ ਵੀ ਹੋ ਸਕਦਾ ਸੀ, ਹੈ ਨਾ। ਅਤੇ ਚਲੋ ਜੀ, ਮੇਰੀ ਜੇ ਤੁਹਾਨੂੰ video ਚੰਗੀ ਲੱਗੀ ਆ, video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ video ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।